ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ Budhlada Halchal ਤੇ ਅੱਜ ਅਸੀਂ ਪਹੁੰਚੇ ਹਾਂ ਬੁਢਲਾਡਾ ਆਈਟੀਆਈ ਤੇ ਸਾਡੇ ਨਾਲ ਨੇ ਪ੍ਰਿੰਸੀਪਲ ਗਗਨਦੀਪ ਸਿੰਘ ਸਿੰਗਲਾ ਜੀ। ਇਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਅੱਜ ਪੰਜਾਬ ਸਰਕਾਰ ਵੱਲੋਂ ਜੋ ਕਿੱਤਾ ਮੁਖੀ ਕੋਰਸ ਆਏ ਨੇ, ਉਹ ਆਪਣੇ ਬੁਢਲਾਡੇ ਆਈਟੀਆਈ ਦੇ ਵਿੱਚ ਐਡਮਿਸ਼ਨ ਸਿਸਟਮ ਕਿਸ ਤਰ੍ਹਾਂ ਚੱਲਦਾ, ਆਪਾਂ ਨਾਲ ਗੱਲ ਕਰਦੇ ਹਾਂ। ਸਵਾਗਤ ਹੈ ਸਰ ਤੁਹਾਡਾ ਜੀ।
Thank you sir.
Sir, ਜੋ ਪੰਜਾਬ ਸਰਕਾਰ ਵੱਲੋਂ ਕਿੱਤਾ ਮੁਖੀ ਕੋਰਸ ਆਏ ਨੇ, ਉਹਨਾਂ ਦੇ ਨਵੇਂ ਹੁਣ ਐਡਮਿਸ਼ਨਾਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਇਸ ਦਾ ਪ੍ਰੋਸੈਸ ਚੱਲ ਰਿਹਾ ਆਪਣੇ ਬੁਢਲਾਡਾ ਆਈਟੀਆਈ 'ਚ?
ਸਰ, ਦਾਖਲੇ ਦਾ ਰੁਝਾਨ ਬਹੁਤ ਹੈ। ਕਿੱਤਾ ਮੁਖੀ ਕੋਰਸ ਨੇ। ਲੋਕ ਸਮਝਦੇ ਨੇ ਕਿ ਹੁਨਰ ਦਾ ਕੀ ਮੁੱਲ ਹੈ। ਲੋਕਾਂ ਦੀ ਸਹੂਲੀਅਤ ਲਈ ਅਸੀਂ ਇੱਥੇ ਰਜਿਸਟ੍ਰੇਸ਼ਨ ਹੈਲਪ ਡੈਸਕ ਰੱਖਿਆ ਹੋਇਆ ਜੀ। ਉਹਦਾ ਮੰਤਵ ਇਹੀ ਹੈ ਕਿ ਬੱਚਿਆਂ ਦੀ ਹੈਂਡ ਹੋਲਡਿੰਗ ਕੀਤੀ ਜਾਵੇ, ਬੱਚਿਆਂ ਦੀ ਫੈਸਿਲਿਟੇਟ ਕੀਤਾ ਜਾਵੇ। ਇਹਦੇ ਸਟੈਪ ਮੈਂ ਤੁਹਾਨੂੰ ਥੋੜ੍ਹਾ ਬਰੀਫ ਕਰ ਦਿੰਦਾ। ਔਨਲਾਈਨ ਪੋਰਟਲ 'ਤੇ ਸਭ ਤੋਂ ਪਹਿਲਾਂ ਜਾ ਕੇ ਬੱਚੇ ਨੇ ਫਸਟ ਸਟੈਪ ਵਿੱਚ ਰਜਿਸਟ੍ਰੇਸ਼ਨ ਕਰਨੀ ਹੈ। ਰਜਿਸਟ੍ਰੇਸ਼ਨ ਵਿੱਚ ਉਹਦਾ ਸਾਰਾ ਡਾਟਾ, ਸਾਰੇ ਸਰਟੀਫਿਕੇਟਸ ਅਪਲੋਡ ਹੋਣੇ ਨੇ। ਉਸ ਤੋਂ ਦੂਜਾ ਸਟੈਪ ਆਏਗਾ, ਜਿਹਦੇ ਵਿੱਚ ਬੱਚੇ ਨੇ ਉਹ ਡਾਕੂਮੈਂਟ ਆਪਣੇ ਜਿਹੜਾ ਔਨਲਾਈਨ ਕੀਤਾ ਹੋਇਆ, ਉਹਨੂੰ ਵੈਰੀਫਾਈ ਕਰਵਾਉਣਾ ਹੈ। ਜਦੋਂ ਉਹ ਵੈਰੀਫਿਕੇਸ਼ਨ ਕਰਨੀ ਹੈ, ਉਦੋਂ ਉਹਨੇ 100 ਰੁਪਈਆ ਔਨਲਾਈਨ ਪੇ ਕਰਨਾ ਹੈ। ਤਾਂ ਜਦੋਂ ਉਹ ਉੱਥੇ 100 ਰੁਪਈਆ ਪੇ ਕਰੇਗਾ ਤਾਂ ਉਹਦਾ ਫਾਰਮ ਸਾਡੇ ਕੋਲੇ ਔਨਲਾਈਨ ਸਿਸਟਮ ਵਿੱਚ ਸ਼ੋਅ ਹੋਣ ਲੱਗ ਜਾਏਗਾ। ਸਾਡੀ ਟੀਮ ਬੈਠੀ ਹੈ, ਉਹਨੂੰ ਚੈੱਕ ਕਰੇਗੀ। ਜੇਕਰ ਉਹਦੇ ਵਿੱਚ ਕੋਈ ਤਰੁੱਟੀ ਹੋਏਗੀ ਤਾਂ ਉਹਨੂੰ ਦੱਸੇਗੀ, ਨਹੀਂ ਤਾਂ ਉਹਨੂੰ ਵੈਰੀਫਾਈ ਕਰਦੇ ਹੋਏ ਤੀਜੇ ਸਟੈਪ 'ਤੇ ਚਲਾ ਜਾਏਗਾ। ਬੱਚੇ ਨੂੰ ਮੈਸੇਜ ਆਏਗਾ, ਬੱਚੇ ਨੂੰ ਈਮੇਲ ਜਾਏਗੀ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਚੁੱਕੀ ਹੈ, ਤੁਸੀਂ ਹੁਣ ਅੱਗੇ ਆਪਣੀ ਚੁਆਇਸ ਦੇ ਅਕੋਰਡਿੰਗ ਚੁਆਇਸ ਫਿਲ ਕਰ ਸਕਦੇ ਹੋ। ਤਾਂ ਬੱਚਾ ਫਿਰ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜੀ ਵੀ ਆਈਟੀਆਈ ਵਿੱਚ ਦਾਖਲਾ ਲੈਣਾ ਚਾਹੁੰਦਾ ਹੈ, ਜਿਹੜੀ ਵੀ ਟ੍ਰੇਡ ਵਿੱਚ ਦਾਖਲਾ ਲੈਣਾ ਚਾਹੁੰਦਾ ਹੈ, ਉਹ ਉਹਦੇ ਵਿੱਚ ਚੁਆਇਸ ਕਰ ਸਕਦਾ ਹੈ। ਚੁਆਇਸ ਜਦੋਂ ਉਹ ਕਰੇਗਾ ਤਾਂ ਉਸ ਤੋਂ ਬਾਅਦ ਉਹ ਚੁਆਇਸ ਨੂੰ ਲੌਕ ਕਰੇਗਾ। ਚੁਆਇਸ ਲੌਕ ਹੋਣ ਤੱਕ ਇਹ ਤਿੰਨਾਂ ਪੜਾਵਾਂ ਵਿੱਚ ਉਹਦਾ ਕੰਮ ਖਤਮ ਹੋ ਚੁੱਕਿਆ। ਉਸ ਤੋਂ ਜਦੋਂ ਕਾਉਂਸਲਿੰਗ ਦਾ ਰਿਜ਼ਲਟ ਆਏਗਾ ਤਾਂ ਉਹਨੂੰ ਪਤਾ ਲੱਗੇਗਾ ਕਿ ਜਿਹੜੀ ਉਹਨੇ ਚੁਆਇਸ ਫਿਲ ਕੀਤੀ ਸੀ, ਉਹਦੇ ਵਿੱਚ ਉਹਨੂੰ ਕੋਈ ਚੁਆਇਸ ਅਲਾਟ ਹੋਈ ਹੈ ਜਾਂ ਨਹੀਂ ਹੋਈ। ਜੇਕਰ ਉਹਨੂੰ ਉਹ ਚੁਆਇਸ ਅਲਾਟ ਹੋਈ ਹੈ ਤਾਂ ਜਿਹੜੀ ਜਗ੍ਹਾ 'ਤੇ, ਜਿਹੜੀ ਸੰਸਥਾ ਦੀ ਉਹਨੂੰ ਚੁਆਇਸ ਅਲਾਟ ਹੋਈ ਹੈ, ਉੱਥੇ ਜਾ ਕੇ ਉਹਨੇ ਉਹਨੂੰ ਰਿਪੋਰਟ ਕਰਨਾ ਹੈ, ਆਪਣੀ ਫੀਸ ਪੇ ਕਰਨੀ ਹੈ। ਤਾਂ ਇਸ ਤਰ੍ਹਾਂ ਦਾ ਇਹ ਸਟੈਪ ਹੈ ਸਰ। ਪਹਿਲਾਂ ਕੀ ਹੁੰਦਾ ਸੀ ਕਿ ਬੱਚੇ ਬਾਹਰ ਕੈਫਿਆਂ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਵਾਉਂਦੇ ਨੇ। ਰਜਿਸਟ੍ਰੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਇੰਨੀ ਸਮਝ ਨਹੀਂ ਹੁੰਦੀ, ਕਿਉਂਕਿ 8ਵੀਂ ਪਾਸ ਬੱਚਾ, 10ਵੀਂ ਪਾਸ ਬੱਚਾ ਹੁੰਦਾ, ਤਾਂ ਉਹਦੇ ਵਿੱਚ ਕੁਛ ਨਾ ਕੁਛ ਤਰੁੱਟੀਆਂ ਰਹਿ ਜਾਂਦੀਆਂ ਨੇ। ਬੱਚਾ 100-200 ਰੁਪਏ ਉੱਥੇ ਦੇ ਕੇ ਆਉਂਦਾ, ਫਿਰ ਆ ਕੇ ਤਰੁੱਟੀਆਂ ਰਹਿੰਦੀਆਂ ਨੇ, ਤਾਂ ਉਹ ਬਹੁਤ ਕੰਪਲੀਕੇਟਡ ਹੋ ਜਾਂਦਾ। ਉਹਨਾਂ ਨੂੰ ਫੈਸਿਲਿਟੇਟ ਕਰਨ ਲਈ, ਉਹਨਾਂ ਦੀ ਹੈਂਡ ਹੋਲਡਿੰਗ ਲਈ ਅਸੀਂ ਇੱਥੇ ਇੱਕ ਰਜਿਸਟ੍ਰੇਸ਼ਨ ਕਾਊਂਟਰਸ ਲਗਾਤੇ ਨੇ। ਸਾਡੇ ਤਕਰੀਬਨ 10 ਦੇ ਕਰੀਬ ਮਸ਼ੀਨਾਂ ਇੱਥੇ ਕੰਪਿਊਟਰ 'ਤੇ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਕੋਈ ਵੀ ਬੱਚਾ ਬੁਢਲਾਡੇ ਹਲਕੇ ਦਾ ਇੱਥੇ ਆ ਕੇ ਮੁਫਤ ਵਿੱਚ ਰਜਿਸਟ੍ਰੇਸ਼ਨ ਕਰਵਾ ਸਕਦਾ, ਉਹਦਾ ਕੋਈ ਪੈਸਾ ਨਹੀਂ ਹੈ। ਪਹਿਲੇ ਸਟੈਪ ਤੱਕ ਅਸੀਂ ਫ੍ਰੀ ਆਫ ਕਾਸਟ ਉਹਨੂੰ ਅਸਿਸਟੈਂਸ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਉਹਨੂੰ ਸਮਝ ਆ ਸਕੇ ਕਿ ਕਿਸ ਤਰ੍ਹਾਂ ਦਾ ਕੰਮ ਹੈ। ਉਸ ਤੋਂ ਬਾਅਦ ਜਦੋਂ ਉਹਨੇ ਵੈਰੀਫਿਕੇਸ਼ਨ ਕਰਵਾਉਣੀ ਹੋਏਗੀ ਤਾਂ ਵੈਰੀਫਿਕੇਸ਼ਨ ਦੀ ਉਹ 100 ਰੁਪਏ ਫੀਸ ਪੇ ਕਰਦੇ ਹੋਏ ਨੈਕਸਟ ਸਟੈਪ 'ਤੇ ਜਾ ਸਕਦਾ ਹੈ। ਇਸ ਤਰ੍ਹਾਂ ਦਾ ਪ੍ਰੋਸੈਸ ਅਸੀਂ ਅਡਾਪਟ ਕੀਤਾ ਹੈ ਸਰ।
ਬੱਚਾ ਜੋ ਇੱਥੇ ਆ ਕੇ ਵੀ ਆਪਣੀ ਐਡਮਿਸ਼ਨ ਕਰਾ ਸਕਦਾ ਹੈ, ਕੀ ਡੈਡਲਾਈਨ ਕਦੋਂ ਹੈ ਇਸ ਐਡਮਿਸ਼ਨਾਂ ਦੀ, ਵੀ ਕਦੋਂ ਤੋਂ ਐਡਮਿਸ਼ਨ ਸ਼ੁਰੂ ਹੋਣਾ ਤੇ ਕਦੋਂ ਤੋਂ ਲਾਸਟ ਤੱਕ ਹੋਏਗਾ?
ਸਰ, 1 ਜੁਲਾਈ ਤੋਂ ਸੈਸ਼ਨ ਦਾ ਜਿਹੜਾ 2025 ਦਾ ਪੋਰਟਲ ਓਪਨ ਹੋ ਚੁੱਕਿਆ ਹੈ।
ਇਹਦੇ ਵਿੱਚ ਸਾਡੇ ਡੈਡਲਾਈਨ ਇਸ ਤਰ੍ਹਾਂ ਦੀ ਹੈ ਸਰ ਕਿ ਫਸਟ ਰਾਊਂਡ ਚੱਲੇਗਾ ਕਾਉਂਸਲਿੰਗ ਦਾ, ਫਿਰ ਸੈਕੰਡ ਚੱਲੇਗਾ, ਫਿਰ ਥਰਡ ਚੱਲੇਗਾ, ਫਿਰ ਫੋਰਥ ਰਾਊਂਡ ਚੱਲੇਗਾ, ਫਿਰ ਜੇ ਸੀਟਾਂ ਬਚ ਗਈਆਂ ਸਪੌਟ ਰਾਊਂਡ ਚੱਲੇਗਾ। ਤਾਂ ਇਸ ਤਰ੍ਹਾਂ ਦੇ ਨਾਲ ਇਹ ਡਿਫਰੈਂਟ ਡਿਫਰੈਂਟ ਪੜਾਵਾਂ ਵਿੱਚ ਚੱਲਦਾ ਰਹੇਗਾ। ਤਾਂ ਅਨੁਮਾਨਿਤ ਤੁਸੀਂ ਇਹ ਮੰਨ ਕੇ ਚੱਲੋ ਕਿ 15 ਜੁਲਾਈ ਤੱਕ ਫਸਟ ਰਾਊਂਡ ਦਾ ਪ੍ਰੋਸੈਸ ਕੰਪਲੀਟ ਹੋ ਜਾਏਗਾ। ਜਦੋਂ ਫਸਟ ਰਾਊਂਡ ਕੰਪਲੀਟ ਹੋ ਗਿਆ ਤਾਂ ਨੈਕਸਟ ਰਾਊਂਡ ਤੇ ਚੱਲਦਾ ਰਹੇਗਾ। ਕਈ ਵਾਰ ਜਦੋਂ ਸੀਟਾਂ ਬਚ ਜਾਂਦੀਆਂ ਨੇ ਜਾਂ ਕੁਝ ਸੀਟਾਂ ਐਡ ਔਨਸ ਹੋ ਜਾਂਦੀਆਂ ਜਾਂ ਕੋਈ ਮਾਨਤਾ ਹੋਰ ਪ੍ਰਾਪਤ ਹੋ ਜਾਂਦੀ ਹੈ, ਤਾਂ ਇਹ ਐਕਸਟੈਂਡ ਹੋ ਜਾਂਦਾ ਹੈ ਅਗਸਤ ਤੱਕ। ਤਾਂ
ਕਿਸ ਤਰ੍ਹਾਂ ਦੇ ਕੋਰਸ ਜਿਹੜੇ ਆਏ ਨੇ, ਜੋ ਕਿੱਤਾ ਮੁਖੀ ਕੋਰਸ ਆਏ ਨੇ, ਕਿਸ ਤਰ੍ਹਾਂ ਦਾ ਔਰ ਕਿਸ ਤਰ੍ਹਾਂ ਸਟੂਡੈਂਟ ਨੂੰ ਇਹ ਵੀ ਕਿੰਨੀ ਉਹਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, 8ਵੀਂ, 10ਵੀਂ, ਪਲੱਸ 2, ਕਿਸ ਤਰ੍ਹਾਂ ਦਾ ਜੀ?
Sir, ITI industrial training institute ਜੋ ਹੁੰਦਾ ਹੈ, ਉਹਦੇ ਵਿੱਚ ਡਿਫਰੈਂਟ ਸਕੀਮਸ ਚੱਲਦੀਆਂ ਨੇ। ਜਨਰਲੀ ਜਦੋਂ ਅਸੀਂ ਕਿਸੇ ਬੱਚੇ ਨੂੰ ਪੁੱਛਦੇ ਹਾਂ ਕਿ ਬੇਟਾ, ਤੁਸੀਂ ਕੀ ਕਰ ਰਹੇ ਹੋ, ਤਾਂ ਉਹ ਕਹਿੰਦਾ ਮੈਂ ਆਈਟੀਆਈ ਕਰ ਰਿਹਾ। ਜਿਸ ਤਰ੍ਹਾਂ ਦਾ ਪਿਛਲੇ ਸਾਲਾਂ ਵਿੱਚ ਟ੍ਰੈਂਡ ਚੱਲਿਆ ਗਿਆ, 40 ਸਾਲਾਂ ਤੋਂ, 50 ਸਾਲਾਂ ਤੋਂ ਆਈਟੀਆਈ ਕਰ ਰਹੇ ਹਾਂ। ਬੇਸਿਕਲੀ ਆਈਟੀਆਈ ਇੱਕ ਇੰਸਟੀਚਿਊਟ ਹੈ, ਉਹਦੇ ਅੰਦਰ ਸਕੀਮਸ ਚੱਲ ਰਹੀਆਂ ਨੇ। ਪਹਿਲੀ ਸਕੀਮ ਹੈਗੀ ਹੈ ਕਰਾਫਟਸਮੈਨ ਟ੍ਰੇਨਿੰਗ ਸਕੀਮ, CTS। ਜੋ ਬੱਚਾ ਉਹਦੇ ਵਿੱਚ ਦਾਖਲਾ ਲੈਂਦਾ ਹੈ 1 ਸਾਲ ਦੇ ਕੋਰਸ ਵਿੱਚ ਜਾਂ 2 ਸਾਲ ਦੇ ਕੋਰਸ ਵਿੱਚ। CTS ਨੂੰ ਅੱਗੇ ਅਸੀਂ ਡਿਵਾਈਡ ਕਰਦੇ ਹਾਂ NCVT ਤੇ SCVT। Bharat ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਕਿ ਰਾਜ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ? ਜੇ ਤਾਂ ਉਹ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਤਾਂ ਉਹਨੂੰ ਅਸੀਂ NCVT ਕਹਿੰਦੇ ਹਾਂ। ਜੇ ਉਹ ਰਾਜ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਤਾਂ ਉਹ SCVT ਕਹਿੰਦੇ ਆ। ਤਾਂ ਉਹਨਾਂ ਦੀ ਆਪਣੀ ਆਪਣੀ ਪ੍ਰਾਇਓਰਟੀ ਹੈਗੀ ਹੈ। CTS ਤੋਂ ਬਾਅਦ CTS ਦੇ ਅੰਦਰ ਹੀ ਅਸੀਂ DST scheme launch ਕੀਤੀ ਹੈ, ਜਿਹਦੇ ਵਿੱਚ ਬੱਚਾ ਇੰਡਸਟਰੀ ਵਿੱਚ ਜਾ ਕੇ ਆਪਣਾ ਕੋਰਸ ਪੂਰਾ ਕਰੇਗਾ। ਤੀਜਾ ਸਾਡੇ ਕੋਲੇ ਜੋ ਚੱਲਦਾ ਹੈ, ਇਹਦੇ ਵਿੱਚ ਸਾਡੇ ਹੈ ਨੈਪਸ, ਨੈਸ਼ਨਲ ਅਪ੍ਰੈਂਟਿਸਸ਼ਿਪ ਸਕੀਮ, ਜਿਹਦੇ ਵਿੱਚ ਜੇ ਬੱਚੇ ਨੂੰ ਦਾਖਲਾ ਨਹੀਂ ਮਿਲਦਾ ਜਾਂ ਕੋਈ ਬੱਚਾ ਆਪਣੀ ਪੜ੍ਹਾਈ ਛੱਡ ਚੁੱਕਿਆ ਹੈਗਾ, ਜੋ ਬੱਚਾ ਨਹੀਂ ਪੜ੍ਹਨਾ ਚਾਹੁੰਦਾ, ਉਹਦੇ ਲਈ ਵੀ ਇੱਕ ਉਪਰਾਲਾ ਕੀਤਾ ਹੋਇਆ ਸਰਕਾਰ ਨੇ, ਜਿਹਦੇ ਵਿੱਚ ਬੱਚਾ ਜਾ ਕੇ ਅਪ੍ਰੈਂਟਿਸਸ਼ਿਪ ਕਰ ਸਕਦਾ, ਚਾਹੇ ਉਹ 8ਵੀਂ ਪਾਸ ਹੈ, ਚਾਹੇ 10ਵੀਂ ਪਾਸ ਹੈ, ਚਾਹੇ ਉਹਨੇ IT ਕੀਤੀ ਹੋਈ ਹੈ ਜਾਂ ਨਹੀਂ ਕੀਤੀ ਹੋਈ। ਤਾਂ ਉਸ ਦੌਰਾਨ ਕੀ ਹੈਗਾ ਕਿ ਅਰਨ ਵਾਈਲ ਲਰਨ ਦਾ ਕਨਸੈਪਟ ਚੱਲ ਪੈਂਦਾ। ਉਹ ਬੱਚੇ ਨੂੰ ਇੱਕ ਸਟਾਈਪਨ ਮਿਲਦਾ ਰਹਿੰਦਾ ਹੈ, ਪਾਰਟਿਕੂਲਰ ਸਟਾਈਪਨ। ਪ੍ਰਾਈਵੇਟ ਪਲੇਅਰਸ ਜਿਹੜੇ ਹੈਗੇ, ਜਿਵੇਂ ਮਹਿੰਦਰਾ ਹੈਗੀ ਹੈ ਜਾਂ ਕੋਈ ਹੋਰ ਇੰਡਸਟਰੀ ਹੈਗੀ ਹੈ, ਉਹ 10,000 ਤੋਂ ਲੈ ਕੇ 15,000 ਰੁਪਈਆ ਮਹੀਨਾ ਉਹਨੂੰ ਸਟਾਈਪਨ ਦਿੰਦੇ ਨੇ। ਦੇਣ ਤੋਂ ਬਾਅਦ ਪੂਰੇ 1 ਸਾਲ ਦਾ ਕੋਰਸ ਹੁੰਦਾ ਹੈ। ਉਹ 1 ਸਾਲ ਬੱਚੇ ਦੀ ਹਾਜ਼ਰੀ ਉੱਥੇ ਲੱਗੇਗੀ, ਜੌਬ ਕਰੇਗਾ, ਜੌਬ ਕਰਨ ਤੋਂ ਬਾਅਦ ਉਹਦੀ ਸਰਟੀਫਿਕੇਟ ਮਿਲੇਗਾ। ਉਹਨੂੰ ਅਸੀਂ NAC ਕਹਿੰਦੇ ਹਾਂ, ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ। ਤਾਂ ਉਹ NAC ਦੀ ਵੈਲਿਊ ਵੀ NTC ਦੇ ਬਰਾਬਰ ਹੈ। ਪਹਿਲਾਂ NAC ਤੇ NTC, ਯਾਨੀ ਕਿ ਜਦੋਂ ਅਸੀਂ CTS scheme 'ਚ ITI, ਜਿਵੇਂ ਅਸੀਂ ਆਮ ਭਾਸ਼ਾ 'ਚ ਕਹਿੰਦੇ ਹਾਂ ITI ਕੀਤੀ ਹੈ, ਤਾਂ ਉਦੋਂ ਸਾਨੂੰ ਜਿਹੜਾ NTC ਮਿਲਦਾ ਸੀ ਤੇ ਜਦੋਂ ਅਸੀਂ ਅਪ੍ਰੈਂਟਿਸਸ਼ਿਪ ਕਰਦੇ ਸੀ NAPS ਮਿਲਦਾ ਸੀ, ਸੌਰੀ, NAC ਮਿਲਦਾ ਸੀ, ਤਾਂ ਉਹਨਾਂ ਦੀ ਮਾਨਤਾ ਬਰਾਬਰ ਨਹੀਂ ਸੀ। ਪਰੰਤੂ ਪਿੱਛੇ ਜਿਹੇ ਇੱਕ ਨੋਟੀਫਿਕੇਸ਼ਨ ਆ ਚੁੱਕਿਆ ਹੈ, ਜੇਕਰ ਕਿਤੇ ਵੀ ਕੋਈ ਨੌਕਰੀ ਨਿਕਲਦੀ ਹੈ ਤਾਂ ਜੇਕਰ ਬੱਚੇ ਕੋਲੇ NTC ਦੀ ਜਗ੍ਹਾ ਤੇ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਹੈਗਾ, ਤਾਂ ਵੀ ਉਹ ਯੋਗ ਹੈਗਾ।
ਜੋ ਚਾਹੇ ਪ੍ਰਾਈਵੇਟ ਹੋ ਜਾਂ ਸਰਕਾਰੀ ਹੋ, ਹਰ ਜਗ੍ਹਾ ਉਸ 'ਤੇ ਤੁਹਾਡਾ ਸਰਟੀਫਿਕੇਟ।
ਬਿਲਕੁਲ ਸਰ, ਬਿਲਕੁਲ। ਈਵਨ ਪੂਰੇ ਵਰਲਡ ਵਿੱਚ ਜੇ ਬੱਚੇ ਕੋਲੇ NTC certificate ਹੈਗਾ, ਤਾਂ ਇਹ ਪੂਰੇ ਵਰਲਡ ਵਿੱਚ ਵੈਲਿਡ ਹੈ।
ਸਰਕਾਰ ਨੇ ਉਹਨਾਂ ਦੀ ਸਹੂਲਤ ਲਈ ਵੀ ਔਨਲਾਈਨ ਸਿਸਟਮ ਖੜ੍ਹਾ ਕੀਤਾ ਹੋਇਆ। ਪੂਰੇ ਵਰਲਡ ਵਿੱਚ ਜਾ ਕੇ, ਕਿਤੇ ਵੀ ਤੁਸੀਂ ਜਾ ਕੇ ਉਸ ਸਿਸਟਮ ਵਿੱਚ, ਔਨਲਾਈਨ ਸਿਸਟਮ 'ਤੇ ਤੁਸੀਂ ਬੱਚੇ ਦੀ ਵੈਰੀਫਿਕੇਸ਼ਨ ਕਰ ਸਕਦੇ ਹੋ, ਉਹਦਾ ਪ੍ਰੋਫਾਈਲ ਚੈੱਕ ਕਰ ਸਕਦੇ ਹੋ, ਉਹਦਾ ਰਿਕਾਰਡ ਚੈੱਕ ਕਰ ਸਕਦੇ ਹੋ। ਉਹ ਫੈਸਿਲਿਟੀਜ਼ ਵੀ ਅਵੇਲੇਬਲ ਨੇ ਸਰ।
ਸਰ, ਜਿਸ ਤਰ੍ਹਾਂ ਆਪਣੀ ਆਈਟੀਆਈ ਬੁਢਲਾਡਾ ਨੂੰ ਕਾਫੀ ਲੰਮਾ ਸਮਾਂ ਹੋ ਚੁੱਕਿਆ ਬਣੀ ਨੂੰ, ਅਸੀਂ ਇੱਥੇ ਦੇਖਿਆ ਸੀ ਕਿ ਜੋ ਤੁਹਾਡੇ ਅੰਦਰ ਮਸ਼ੀਨਰੀ, ਜੋ ਮਕੈਨੀਕਲ ਕੋਈ ਮਸ਼ੀਨਰੀ ਹੈ, ਕਾਫੀ ਪੁਰਾਣੀ ਹੋ ਚੁੱਕੀ ਸੀ, ਪਰ ਸਮੇਂ ਦੇ ਨਾਲ ਤਕਨੀਕ ਚੇਂਜ ਹੋ ਚੁੱਕੀ ਹੈ। ਕੀ ਆਪਣੇ ਕੋਈ ਇਸ ਤਰ੍ਹਾਂ ਦੀ ਮਸ਼ੀਨਰੀ ਅੰਦਰ ਨਵੀਂ ਤਕਨੀਕ ਦੀ ਆਈ ਹੈ ਜੋ ਆਪਾਂ ਨਵੇਂ ਬੱਚਿਆਂ ਨੂੰ ਕੋਈ ਸਿਖਾ ਸਕੀਏ ਉਸ ਦਾ ਕੋਰਸ?
ਬਿਲਕੁਲ ਸਰ, ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਕਰੈਕਟ ਕਰਦਾ। ਆਈਟੀਆਈ ਦੀ ਬਿਲਡਿੰਗ ਚਾਹੇ ਪੁਰਾਣੀ ਹੋ ਗਈ ਹੈ, ਪਰੰਤੂ ਸਕਿਲਿੰਗ ਐਂਡ ਮਸ਼ੀਨਰੀ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੋ ਰਿਹਾ। ਐਵਰੀ ਈਅਰ ਵੱਖ-ਵੱਖ ਸਾਲਾਂ ਵਿੱਚ ਵੱਖ-ਵੱਖ ਗ੍ਰਾਂਟਾਂ, ਵੱਖ-ਵੱਖ ਸਕੀਮਾਂ ਦੇ ਅਧੀਨ ਮਸ਼ੀਨਰੀ ਨੂੰ ਰੈਗੂਲਰ ਅਸੀਂ ਅਪਗ੍ਰੇਡ ਕਰ ਰਹੇ ਹਾਂ। ਪਿਛਲੇ ਸਮੇਂ ਵਿੱਚ ਜਦੋਂ ਮੇਰੀ ਜਗ੍ਹਾ 'ਤੇ ਸ਼ਿਵ ਕੁਮਾਰ ਵਰਮਾ ਜੀ ਪ੍ਰਿੰਸੀਪਲ ਸੀ, ਉਹਨਾਂ ਨੇ ਸਟਰਾਈਵ ਸਕੀਮ ਵਿੱਚ ਜੋ ਫੰਡ ਆਇਆ, ਉਹਦੇ ਵਿੱਚ ਜੋ ਲੇਟੈਸਟ ਮਸ਼ੀਨਰੀ ਸੀਗੀ, ਜੋ ਬੱਚਿਆਂ ਦੀ ਸਕਿਲਿੰਗ ਲਈ ਚਾਹੀਦੀ ਸੀ, ਅਪਗ੍ਰੇਡ ਕਰਨ ਲਈ ਚਾਹੀਦੀ ਸੀ, ਉਹਨਾਂ ਨੇ ਨਾ ਪਰਚੇਜ਼ ਕੀਤੀ ਹੈ। ਤਾਂ ਅਸੀਂ ਉਹ ਤੁਹਾਨੂੰ ਅਸੀਂ ਵਿਜ਼ਿਟ ਵੀ ਕਰਵਾ ਸਕਦੇ ਹਾਂ। ਲੇਟੈਸਟ ਮਸ਼ੀਨਰੀ ਸਾਡੇ ਕੋਲ ਮੌਜੂਦ ਹੈ, ਲੇਟੈਸਟ ਲੈਬਸ ਮੌਜੂਦ ਨੇ। ਤੁਸੀਂ ਵਿਜ਼ਿਟ ਕਰੋਗੇ, ਸਾਡੀ ਜੋ ਥਿਊਰੀ ਰੂਮ ਨੇ ਉਹ ਫੁੱਲੀ ਏਸੀ ਨੇ। ਤਾਂ ਇਸ ਤਰ੍ਹਾਂ ਦੀ ਅਸੀਂ ਫੈਸਿਲਿਟੀਜ਼ 'ਤੇ ਫੋਕਸ ਕਰ ਰਹੇ ਹਾਂ। ਪਲੱਸ ਸਾਡੇ ਕੋਲ ਕੰਪੀਟੈਂਟ ਸਟਾਫ ਹੈਗਾ। ਸਾਰੇ ਸਟਾਫ ਜਿਹੜਾ ਸਾਡਾ ਟੈਕਨੀਕਲ ਹੈਗਾ, ਉਹ ਸੀਟੀਆਈ ਹੋਲਡਰ ਹੈ। ਸੀਆਈਟੀ ਸਕੀਮ ਹੁੰਦੀ ਹੈ ਜੋ ਮੈਂਡੇਟਰੀ ਹੈਗੀ ਹੈ, ਸਾਰੇ ਸੀਟੀਆਈ ਹੋਲਡਰ ਨੇ। ਤਾਂ ਟੈਕਨੋਲੋਜੀ, ਸਕਿੱਲਜ਼, ਲੇਟੈਸਟ ਅਪਗ੍ਰੇਡੇਸ਼ਨ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੈਗਾ ਸਰ। ਈਵਨ ਬੱਚਿਆਂ ਦੀ ਸਕਿਲਿੰਗ ਲਈ, ਬੱਚਿਆਂ ਨੂੰ ਪੜ੍ਹਾਉਣ ਲਈ ਸਾਡੇ ਕੋਲ ਰਾਅ ਮਟੀਰੀਅਲ ਦੇ ਜੋ ਫੰਡਸ ਆਉਂਦਾ ਹੈ, ਉਹ ਵੀ ਅਸੀਂ ਫੁੱਲੀ ਅਵੇਲੇਬਲ ਕਰਵਾਇਆ ਹੋਇਆ ਹੈ ਕਿ ਜੋ ਬੱਚੇ ਤੋਂ ਸਿਰਫ ਟਿਊਸ਼ਨ ਫੀਸ ਹੀ ਲਈ ਜਾਵੇ ਅਤੇ ਉਸ ਤੋਂ ਇਲਾਵਾ ਧਾਗੇ ਤੋਂ ਲੈ ਕੇ, ਸੂਈ ਤੋਂ ਲੈ ਕੇ ਜੋ ਵੀ ਉਹਨੂੰ ਚੀਜ਼ ਚਾਹੀਦੀ ਹੈ, ਜੋ ਵੀ ਉਹਦੇ ਸਿਲੇਬਸ ਵਿੱਚ ਹੈਗਾ ਪ੍ਰੈਕਟੀਕਲ ਕਰਨ ਲਈ, ਉਹ ਇੱਥੋਂ ਹੀ ਉਹਨੂੰ ਫ੍ਰੀ ਆਫ ਕਾਸਟ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਅਵੇਲੇਬਲ ਕਰਵਾਇਆ ਜਾਂਦਾ ਹੈ।
ਜਿਸ ਤਰ੍ਹਾਂ ਸਰ ਪ੍ਰਾਈਵੇਟ ਵੀ ਆਈਟੀਆਈ ਖੁੱਲ੍ਹ ਰਹੀਆਂ ਨੇ, ਉੱਥੇ ਵੀ ਕਿਤਾ ਕੋਰਸ ਜੇ ਕਰਾਏ ਜਾ ਰਹੇ ਨੇ, ਪ੍ਰਾਈਵੇਟ ਤੇ ਸਰਕਾਰ ਦੇ ਵਿੱਚ ਕੀ ਅੰਤਰ ਹੈ? ਕੋਈ ਇਹਨਾਂ ਦਾ ਕੋਈ ਫੀਸ ਦਾ, ਜਿਸ ਤੋਂ ਬੱਚੇ ਦਾ ਕਿੰਨਾ ਫੀਸ ਲਈ ਜਾਂਦੀ ਹੈ, ਕੀ ਫਰਕ ਅੰਤਰ ਹੈ ਦੋਨਾਂ ਦੇ ਵਿੱਚ ਨਾ?
ਸਰ, ਇਹਦੇ ਵਿੱਚ ਮੈਂ ਸਪਸ਼ਟ ਕਰਨਾ ਚਾਹਾਂਗਾ, ਸਰਕਾਰੀ ਜੋ ਆਈਟੀਆਈ ਹੈ, ਦੇਸੀ ਭਾਸ਼ਾ ਵਿੱਚ ਜੇ ਅਸੀਂ ਕਹੀਏ ਕਿ ਕੀ ਫੀਸ ਹੈਗੀ ਹੈ, ਸਿੰਪਲ ਲੈਂਗੁਏਜ, ਤਾਂ ਅਸੀਂ ਇਹ ਕਹਾਂਗੇ ਵੀ ਜੇ ਜਨਰਲ ਕੈਟਾਗਰੀ ਦਾ ਬੱਚਾ ਹੈ ਜਾਂ ਬੀਸੀ ਕੈਟਾਗਰੀ ਹੈ, apart from reservation of SC communities, ਤਾਂ ਅਸੀਂ ਇਹ ਕਹਿੰਦੇ ਹਾਂ ਕਿ 10 ਰੁਪਏ ਰੋਜ਼ ਦੇ ਨੇ, 365 ਦਿਨ ਹੁੰਦੇ ਨੇ ਜੀ ਸਾਲ ਦੇ, 3400 ਰੁਪਏ ਸਾਡੀ ਸਰਕਾਰੀ ਫੀਸ ਹੈ, ਤਾਂ 10 ਰੁਪਏ ਵੀ ਬਣਦੇ ਨਹੀਂ ਹੈ। ਜੇ ਬੱਚਾ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ, ਉਹਦੇ ਕੋਲੇ ਉਹਦੇ ਡਾਕੂਮੈਂਟਸ ਪੂਰੇ ਨੇ, ਤਾਂ ਉਹਦੀ 1 ਰੁਪਿਆ ਫੀਸ ਹੈ। ਐਸਸੀ ਬੱਚਾ ਅਤੇ ਬੀਸੀ ਬੱਚੇ ਨੂੰ ਸਕਾਲਰਸ਼ਿਪ ਸਰਕਾਰ ਮੁਹੱਈਆ ਕਰਵਾਉਂਦੀ ਹੈ।
ਜੋ ਬੱਚਾ ਉਹਦੇ ਵਿੱਚ ਯੋਗ ਹੁੰਦਾ ਹੈ, ਉਹਨੂੰ ਸਮੇਂ ਸਿਰ ਇਮੀਡੀਏਟਲੀ ਉਹਦਾ ਸਕਾਲਰਸ਼ਿਪ ਵਾਪਸ ਆਉਂਦਾ ਹੈ। ਉਸ ਤੋਂ ਇਲਾਵਾ ਬੱਸ ਪਾਸ ਦੀ ਫੈਸਿਲਿਟੀਜ਼, ਰਾਅ ਮਟੀਰੀਅਲ ਦੀ ਫੈਸਿਲਿਟੀਜ਼, ਉਹਦੀ ਟੈਕਨੀਕੈਲਿਟੀ, ਉਹਦੇ ਟੂਲਸ, ਤਾਂ ਜੋ ਵੀ ਗੌਰਮੈਂਟਸ ਦੀਆਂ ਵੱਖ-ਵੱਖ ਸਕੀਮਾਂ ਆਉਂਦੀਆਂ ਰਹਿੰਦੀਆਂ, ਉਹਦੇ ਵਿੱਚ ਉਹਨੂੰ ਪਾਰਟੀਸਪੇਸ਼ਨ ਮਿਲਦੀ ਰਹਿੰਦੀ ਹੈ। ਸਾਡਾ ਮੰਤਵ ਬੱਚੇ ਨੂੰ ਸਿਰਫ 1 ਸਾਲ ਦਾ ਕੋਰਸ ਜਾਂ 2 ਸਾਲ ਕੋਰਸ ਨਹੀਂ ਕਰਵਾਉਣਾ, ਉਹਦੀ ਲੰਮੇ ਸਮੇਂ ਤੱਕ ਹੈਂਡ ਹੋਲਡਿੰਗ ਕਰਨੀ ਹੈ। ਉਹਦੇ ਹੈਂਡ ਹੋਲਡਿੰਗ ਵਿੱਚ ਐਡ ਔਨ ਮੈਂ ਕੀ ਕਰ ਰਿਹਾ, ਜਦੋਂ ਸਾਡੇ ਕੋਲ ਬੱਚਾ ਆਇਆ ਤਾਂ ਉਹ ਇੱਕ ਕੋਰਸ ਕਰ ਰਿਹਾ, ਪਲੱਸ ਅਸੀਂ ਉਹਨੂੰ ਨਾਲ ਨਾਲ ਕੁਛ 10 ਦਿਨਾਂ ਦਾ, 20 ਦਿਨਾਂ ਦਾ ਕੋਰਸ ਵੀ ਕਰਵਾਉਂਦੇ ਹਾਂ। ਜਿਵੇਂ ਸੈਂਟਰਲ ਟੂਲ ਲੁਧਿਆਣਾ ਹੈਗਾ ਜਾਂ ਕੋਈ ਹੋਰ ਮਹਿੰਦਰਾ ਨੰਦੀ ਫਾਊਂਡੇਸ਼ਨਸ ਹੈਗੀਆਂ, ਉਹਨਾਂ ਦੇ ਇੰਪਲੋਇਬਿਲਿਟੀ ਸਕਿੱਲ ਦੇ ਕੋਰਸ ਹੈਗੇ ਆ, ਤਾਂ ਉਹਨਾਂ ਦੇ ਟ੍ਰੇਨਰ ਇੱਥੇ ਆ ਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਅਤੇ ਉਹਨਾਂ ਨੂੰ 10 ਦਿਨ ਦਾ, 20 ਦਿਨ ਦਾ ਸਰਟੀਫਿਕੇਟ ਵੀ ਦਿੰਦਾ। ਜੇ ਪੂਰੇ ਪੰਜਾਬ ਵਿੱਚ 40,000 ਬੱਚਾ ਅਪੀਅਰ ਹੋ ਰਿਹਾ ਅਤੇ 40,000 ਬੱਚਾ ਪਾਸ ਆਊਟ ਹੋ ਰਿਹਾ, ਅਤੇ ਮੇਰੇ ਬੁਢਲਾਡੇ ਦੇ ਬੱਚਿਆਂ 'ਚ ਅਤੇ ਉਹਨਾਂ ਦੇ ਬੱਚਿਆਂ 'ਚ ਕੀ ਫਰਕ ਹੈ? ਤਾਂ ਮੇਰਾ ਬੱਚਾ ਜਦੋਂ ਪਾਸ ਆਊਟ ਹੋਏਗਾ ਤਾਂ ਉਹਦੇ ਕੋਲ ਇਕੱਲਾ ਆਈਟੀਆਈ ਦਾ ਸਰਟੀਫਿਕੇਟ ਨਹੀਂ ਹੋਏਗਾ, ਉਹਦੇ ਕੋਲ ਦੋ ਸਰਟੀਫਿਕੇਟ ਹੋਰ ਹੋਣਗੇ। ਤਾਂ ਇਹ ਅਸੀਂ ਇੱਕ ਮੇਜਰ ਡਿਫਰੈਂਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਾਈਵੇਟ ਪਲੇਅਰਸ ਜਿਹੜੇ ਹੈਗੇ ਆ, ਉਹਨਾਂ ਦੇ ਮੇਜਰ ਜਿਹੜਾ ਪ੍ਰੋਸੈਸ ਹੈਗਾ ਐਡਮਿਸ਼ਨ ਦਾ, ਉਹ ਸੇਮ ਹੈ, ਪਰੰਤੂ ਜਿਹੜੀ ਫੀਸ ਹੈਗੀ ਹੈ, ਸਾਡੀ ਇੱਥੇ 3400 ਰੁਪਈਆ ਟਿਊਸ਼ਨ ਫੀਸ ਹੈਗੀ ਹੈ ਜੀ। ਉਹਨਾਂ ਦੀ ਇੰਜੀਨੀਅਰਿੰਗ ਐਂਡ ਨਾਨ ਇੰਜੀਨੀਅਰਿੰਗ ਵਿੱਚ, ਇੰਜੀਨੀਅਰਿੰਗ ਵਿੱਚ ਉਹਨਾਂ ਦੀ ਫੀਸ 19,000 ਦੇ ਕਰੀਬ ਹੈਗੀ ਹੈ ਸਾਲ ਦੀ। ਤਾਂ ਅਪਰੋਕਸ ਅਸੀਂ ਕਹਿ ਸਕਦੇ ਹਾਂ 5 ਟੂ 6 ਟਾਈਮਸ ਫੀਸ ਜਿਹੜੀ ਉਹਨਾਂ ਦੀ ਪ੍ਰਾਈਵੇਟ ਦੀ ਹੈਗੀ ਹੈ। ਤਾਂ ਪ੍ਰਾਈਵੇਟ ਨਾਲੋਂ ਜੋ ਫੈਸਿਲਿਟੀ ਸਾਨੂੰ ਸਰਕਾਰ ਵਿੱਚ ਮਿਲ ਸਕਦੀ ਹੈ, ਮੈਂ ਨਹੀਂ ਸਮਝਦਾ ਕਿ ਲੋਕਾਂ ਨੂੰ ਇਹ ਗੱਲ ਦਾ ਨਹੀਂ ਪਤਾ ਅਤੇ ਉਹਨਾਂ ਨੂੰ ਇਸ ਚੀਜ਼ ਦਾ ਮੈਕਸੀਮਮ ਬੈਨੀਫਿਟ ਲੈਣਾ ਚਾਹੀਦਾ ਹੈ।
ਲਾਸਟ ਸਵਾਲ ਹੈ ਸਰ, ਕੁਝ ਸਮਾਂ ਪਹਿਲਾਂ ਸੀਐਮ ਸਾਹਿਬ ਆਪਣੇ ਆਏ ਸੀ ਆਈਟੀਆਈ 'ਚ ਹੀ, ਉਹਨਾਂ ਦਾ ਹੈਲੀਕਾਪਟਰ ਉਤਰਿਆ ਸੀ ਔਰ ਉਹਨਾਂ ਨੇ ਆਈਟੀਆਈ ਦਾ ਦੌਰਾ ਵੀ ਕੀਤਾ ਸੀ। ਤਾਂ ਉਹਨਾਂ ਨੇ ਇੱਕ ਕਿਹਾ ਸੀ ਕਿ ਮੈਂ ਇਸ ਨੂੰ ਨਵੀਂ ਬਿਲਡਿੰਗ ਵਗੈਰਾ ਸਾਰਾ ਕੁਝ ਤਿਆਰ ਕਰ, ਉਹ ਪ੍ਰੋਸੈਸ ਕਿੱਥੇ ਪਹੁੰਚਿਆ ਹੁਣ ਤੱਕ ਜੀ?
ਸਰ, ਮਾਨਯੋਗ ਸੀਐਮ ਸਾਹਿਬ ਦੇ ਦੌਰੇ ਤੋਂ ਬਾਅਦ, ਤੁਰੰਤ ਬਾਅਦ ਅਸੀਂ ਸਾਰਾ ਡਾਟਾ, ਸਾਰੇ ਡਾਕੂਮੈਂਟਸ, ਜੋ ਵੀ ਰਿਕੁਆਇਰਮੈਂਟ ਸੀਗੀ, ਸੰਬੰਧਿਤ ਵਿਭਾਗ ਨੂੰ ਭੇਜ ਦਿੱਤੇ ਨੇ। ਉਹਨਾਂ ਦੇ ਡਰਾਇੰਗਸ, ਐਸਟੀਮੇਟਸ, ਸਾਰਾ ਉਹ ਪ੍ਰੋਸੈਸ ਹੋ ਚੁੱਕਿਆ ਹੈ ਅਤੇ ਉਹਦਾ ਕੰਮ ਜਿਹੜਾ ਹੈਗਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਅਤੇ ਇਹਦੇ ਬਾਰੇ ਜਿਹੜੀ ਹੈਗੀ ਅਸੀਂ ਤੁਹਾਨੂੰ ਇਹਦੀ ਗੁੱਡ ਨਿਊਜ਼ ਜਲਦੀ ਹੀ ਸਾਂਝੀ ਕਰ ਦੇਵਾਂਗੇ।
ਸਰ, ਇਹ ਸਨ ਪ੍ਰਿੰਸੀਪਲ ਗਗਨਦੀਪ ਸਿੰਗਲਾ ਜੀ, ਜਿਨ੍ਹਾਂ ਨੇ ਐਡਮਿਸ਼ਨਾਂ ਬਾਰੇ ਖੁੱਲ੍ਹ ਕੇ ਜਾਣਕਾਰੀ ਦਿੱਤੀ। ਜੋ ਮਿਲਦੇ ਹਾਂ ਆਪਾਂ ਜਲਦੀ ਹੋਰ ਵੀਡੀਓ ਵਿੱਚ, ਤਬ ਤੱਕ ਨਮਸਕਾਰ।